ਕਾਂਗਰਸੀ ਵਿਧਾਇਕ ਅਤੇ ਡੇਰਾ ਬਾਬਾ ਨਾਨਕ ਤੋਂ ਕਾਂਗਰਸੀ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਦੇ ਭਰਾ ਇੰਦਰਜੀਤ ਸਿੰਘ ਰੰਧਾਵਾ ਤੇ ਭਤੀਜਾ ਦੀਪਿੰਦਰ ਸਿੰਘ ਰੰਧਾਵਾ ਐਤਵਾਰ ਨੂੰ ਕਾਂਗਰਸ ਪਾਰਟੀ ਨੂੰ ਅਲਵਿਦਾ ਆਖ ਕੇ Apna Punjab Party ਵਿੱਚ ਸ਼ਾਮਲ ਹੋ ਗਏ ਨੇ। ਇਸ ਦੌਰਾਨ Apna Punjab Party ਦੇ ਮੁਖੀ ਸੁੱਚਾ ਸਿੰਘ ਛੋਟੇਪੁਰ ਨੇ ਦੋਵਾਂ ਆਗੂਆਂ ਦਾ ਪਾਰਟੀ ਵਿੱਚ ਸਵਾਗਤ ਕੀਤਾ ਅਤੇ ਦੀਪਿੰਦਰ ਸਿੰਘ ਰੰਧਾਵਾ ਨੂੰ ਡੇਰਾ ਬਾਬਾ ਨਾਨਕ ਤੋਂ ਪਾਰਟੀ ਦੇ ਉਮੀਦਵਾਰ ਵਜੋਂ ਐਲਾਨ ਦਿੱਤਾ ਹੈ।
ਜਿਹੜੇ ਮਰਜੀਵੜੇ ਮੇਰੇ ਨਾਲ ਨੇ, ਉਹਨਾਂ ਨੇ ਕਿਤੇ ਨਹੀਂ ਜਾਣਾ। ਉਹ ਮੇਰੇ ਨੇ, ਮੈਂ ਉਹਨਾਂ ਦਾ। ਤੇ ਜੇ ਮੈਂ ਕਹਿ ਸਕਦਾ, ਸਿਆਸਤ ਦੇ ਵਿੱਚ ਇੱਕੋ ਗੱਲ ਆਉਂਦੀ ਹੁੰਦੀ ਹੈ ਕਿ ਜੇ ਤੁਸੀਂ ਕਿਸੇ ਲਈ ਆਪਦੀ ਕਤਾਰਾਂ ਦੀ ਗੱਲ ਜਿਹੜੀ ਮੈਂ ਉਸ ਵੇਲੇ ਤੁਹਾਨੂੰ ਦੱਸੀ ਸੀਗੀ, ਜਿਹੜੇ ਮੇਰੀ ਪਹਿਲੀ ਕਤਾਰ ਉਹ ਅੱਜ ਵੀ ਮੇਰੇ ਨਾਲ ਖਲੋਤੀ ਹੈ। ਤੇ ਉਹ ਪਹਿਲੀ ਕਤਾਰ ਉਹ ਹੈ ਵੱਡੇ ਰੰਧਾਵਾ ਸਾਹਿਬ ਦੇ ਆਸ਼ੀਰਵਾਦ ਦੇ ਨਾਲ, ਮੇਰੇ ਦਾਦਾ ਜੀ ਦੇ ਉਹ ਬੰਦੇ ਸਨ ਜਿਹੜੇ ਪਰਿਵਾਰ ਦੇ ਦਰ ਪਰਿਵਾਰ ਸਾਡੇ ਨਾਲ ਤੁਰੇ ਸੀਗੇ ਤੇ ਡੈਡੀ ਹੋਣਾਂ ਦੇ ਨਾਲ ਉਹਨਾਂ ਨੇ ਆਪਣੇ ਮੋਢੇ ਨਾਲ ਮੋਢਾ ਲਾ ਕੇ ਤੁਰਿਆ ਸੀ ਤੇ ਮੇਰੇ ਸਿਰ ਦੇ ਉੱਤੇ ਉਹਨਾਂ ਨੇ ਆਸ਼ੀਰਵਾਦ ਦਿੱਤਾ ਤੇ ਮੈਂ ਉਹਨਾਂ ਦਾ ਸੇਵਾਦਾਰ ਬਣ ਕੇ ਆਪ ਜੀ ਦੇ ਸਾਹਮਣੇ ਖੜਾ ਜੀ।
ਹਰ ਪਾਰਟੀ ਨੇ ਆਪਣੇ ਉਮੀਦਵਾਰ ਅਨਾਉਂਸ ਕਰਨੇ ਨੇ ਤੇ ਮੈਨੂੰ ਆਪਣੇ ਇਲਾਕੇ ਤੇ ਮਾਣ ਆ ਕਿ ਜਿਵੇਂ ਮੇਰੇ ਪਿਤਾ ਜੀ ਨੇ ਪਹਿਲਾਂ ਸੇਵਾ ਕੀਤੀ, ਕਾਂਗਰਸ ਦਾ ਝੰਡਾ ਬੁਲੰਦ ਰੱਖਿਆ ਪੰਜਾਬ 'ਚ, ਇਕੱਲੇ ਡੇਰਾ ਬਾਬਾ ਨਾਨਕ ਫਤਿਹਗੜ੍ਹ ਚੂੜੀਆਂ 'ਚ ਨਹੀਂ ਸੀ ਰੱਖਿਆ, ਪੂਰੇ ਪੰਜਾਬ 'ਚ ਉਹ ਝੰਡਾ ਬੁਲੰਦ ਸੀ। ਇਸੇ ਤਰ੍ਹਾਂ ਜਿਹੜੇ ਮੇਰੇ ਪਿਤਾ ਜੀ ਨੇ ਕਾਂਗਰਸ ਦੀ ਜਿਹੜੀ ਮੈਨੂੰ ਗੁੜ੍ਹਤੀ ਦੇ ਕੇ ਗਏ ਨੇ ਕਿ ਅੱਜ ਜੇ ਕੋਈ ਡੀਐਨਏ ਕਰੇ ਮੇਰਾ ਤੇ ਮੇਰੇ 'ਚ ਕਾਂਗਰਸ ਦਾ ਖੂਨ ਆਪਣੇ ਪਿਤਾ ਦਾ ਖੂਨ ਹੈ। ਤੇ ਜੋ ਮੇਰੇ ਪਿਤਾ ਜੀ ਨੇ ਚਿੱਟੀ ਪੱਗ ਔਰ ਕਾਂਗਰਸ ਪਾਰਟੀ ਦਾ ਜਿਹੜਾ ਸਾਥ ਦਿੱਤਾ, ਮੈਂ ਉਹੀ ਪੱਗ ਲੈ ਕੇ ਚੱਲਿਆ, ਉਹੀ ਇਮਾਨਦਾਰੀ ਲੈ ਕੇ ਤੁਰਿਆ, ਉਹੀ ਕਾਂਗਰਸ ਲੈ ਕੇ ਚੱਲਿਆ ਤੇ ਉਸੇ ਆਪਣੇ ਬਾਪ ਦਾ ਜਿਹੜਾ ਝੰਡਾ ਲੈ ਕੇ ਇਹ ਮੈਨੂੰ ਲੋਕ ਜਿਤਾਉਣਗੇ ਜਿੱਦਾਂ ਉਹਨਾਂ ਨੂੰ ਜਿਤਾਉਂਦੇ ਰਹੇ ਨੇ ਤੇ ਅਸੀਂ ਪੰਜਾਬ ਦੀ ਸੇਵਾ ਉਵੇਂ ਹੀ ਕਰਦੇ ਰਹਾਂਗੇ।
ਇਹ ਬਾਕੀ ਕੈਂਡੀਡੇਟਾਂ ਨਾਲੋਂ ਜ਼ਿਆਦਾ ਪੜ੍ਹਿਆ ਲਿਖਿਆ, ਇਹ ਓਨੈਸਟ ਹੈ, ਇਹਦੀ ਛਵੀ ਸਾਫ਼ ਹੈ। ਬਾਕੀ ਜਿਹੜੇ ਤਿੰਨ ਕੈਂਡੀਡੇਟ ਆ, ਉਹਨਾਂ ਦਾ ਇਹਦੇ ਨਾਲ ਕੋਈ ਕੰਪੈਰੀਜ਼ਨ ਨਹੀਂ ਹੈ। ਉਹਨਾਂ ਸਾਰਿਆਂ ਤੇ ਕਿਸੇ ਦੀ ਚੱਜ ਨਾਲ ਬੋਲਣ ਦੀ ਆਦਤ ਨਹੀਂ ਹੈ, ਹਉਮੈ ਹੰਕਾਰ ਨਾਲ ਭਰੇ ਹੋਏ ਆ, ਕਿਸੇ ਨੂੰ ਪੈਸੇ ਦਾ ਮਾਣ ਹੈ। ਇਹ ਬੰਦਾ ਬੱਚਾ ਜਿਹੜਾ ਉਹਨਾਂ ਨਾਲੋਂ ਬਿਲਕੁਲ ਡਿਫਰੈਂਟ ਹੈ। ਇਹ ਬੜਾ ਹਲੀਮੀ ਵਾਲਾ ਹੈ, ਨਿਮਰਤਾ ਵਾਲਾ ਹੈ, ਲੋਕਾਂ ਦੀ ਸੇਵਾ ਕਰਕੇ ਇਹਨੂੰ ਖੁਸ਼ੀ ਮਿਲਦੀ ਹੈ ਔਰ ਇਮਾਨਦਾਰ ਹੈ ਤੇ ਸਭ ਤੋਂ ਪੜ੍ਹਿਆ ਲਿਖਿਆ। Apna Punjab Party ਨੂੰ ਇਹਦੇ ਨਾਲ ਬਹੁਤ ਬਲ ਮਿਲੇਗਾ ਔਰ ਇਹਨਾਂ ਨੂੰ ਵੀ ਇੱਕ ਇੰਡੀਪੈਂਡੈਂਟ ਪਾਰਟੀ ਦੇ ਨਾਲ ਇਮਾਨਦਾਰ ਲੋਕਾਂ ਦੇ ਨਾਲ ਵਿਚਰਨ ਦਾ ਮੌਕਾ ਮਿਲਿਆ।